ਬਾਅਦ ਦੇ ਵਿੱਚ ਆਪਾਂ ਸ਼ੁਰੂ ਕਰਵਾਵਾਂਗੇ। ਪਹਿਲਾਂ ਜਿਹੜੇ ਮਾਨ ਸਨਮਾਨ ਨੇ ਚਾਰੋਂ ਮਾਨਯੋਗ ਸ਼ਖਸੀਅਤਾਂ ਦੇ।
ਵੀ ਘਾਂਗੇ ਵਾਲਾ ਕਹਿੰਦਾ ਵੀ ਸਾਰਿਆਂ ਲਈ ਹੈਪੀ ਹੋਲੀ ਆ ਬਈ ਘਾਂਗੇ ਵਾਲੇ ਵੱਲੋਂ। ਲੈ ਵੀ ਘਾਂਗੇ ਵਾਲਿਆ, ਸਾਰਿਆਂ ਦੇ ਰੰਗ ਪਾ ਦੇ, ਹੁਣ ਕੋਈ ਅੰਪਾਇਰ ਰਹਿ ਨਾ ਜਾਵੇ। ਭਾਵੇਂ ਸਾਡੇ ਸਤਿਕਾਰਯੋਗ ਆ ਸਾਰੇ, ਹੋਲੀ ਦਾ ਰੰਗ ਤਾਂ ਸਾਰਿਆਂ ਦੇ ਸੰਗ ਹੋਣਾ ਚਾਹੀਦਾ ਹੈ। ਇਸ ਮੈਚ ਦਾ ਰਿਜ਼ਲਟ ਅਨਾਉਂਸ ਕਰ ਦਿਓ। ਹਾਂਜੀ, ਗੁਰਪ੍ਰੀਤ ਬੇਕਲਾਂ ਜੀ।
Thank you ਜੀ ਸਰਜੀਤ, thank you. ਮੈਂ ਬੇਨਤੀ ਕਰਦਾ ਸਾਰੀ ਜਿੰਨੇ ਵੀ ਇਸ ਸ਼੍ਰੀ ਅਨੰਦਪੁਰ ਸਾਹਿਬ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਉਹ ਸਾਰੇ ਆ ਜਾਣ। ਆਪਾਂ ਜਿਨ੍ਹਾਂ ਮਾਨਯੋਗ ਸ਼ਖਸੀਅਤਾਂ ਦੇ ਮਾਨ ਸਨਮਾਨ ਕਰਨੇ ਨੇ, ਉਹਨਾਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਚੱਲੀਏ। ਅਫੀਸ਼ੀਅਲ ਨੂੰ ਬੇਨਤੀ ਹੈ ਵੀ ਇਹ ਮੈਚ ਕੁਝ ਦੇਰ ਲਈ ਰੋਕ ਕੇ ਰੱਖਿਆ ਜਾਵੇ, ਪਹਿਲਾਂ ਮਾਨ ਸਨਮਾਨ ਹੋਣਗੇ। ਸ਼ੀਰਾ ਸੰਮੀਪੁਰ।